ਮਾਨਸਾ ਵਿਖੇ ਪੱਲੇਦਾਰਾਂ ਅਤੇ ਪੁਲਿਸ ਦੇ ਵਿਚਾਲੇ ਹੋਈ ਧੱਕਾ ਮੁੱਕੀ। ਪੱਲੇਦਾਰਾਂ ਦੀਆਂ ਲੱਥੀਆਂ ਪੱਗਾਂ। ਠੇਕੇਦਾਰੀ ਸਿਸਟਮ ਨੂੰ ਬੰਦ ਕਰਨ ਦੀ ਮੰਗ ਨੂੰ ਲੈ ਕੇ ਪੱਲੇਦਾਰਾਂ ਵੱਲੋਂ ਪਿਛਲੇ ਸੱਤ ਮਹੀਨਿਆਂ ਤੋਂ ਸੰਗਰੂਰ ਵਿਖੇ ਮੁੱਖ ਮੰਤਰੀ ਦੇ ਸ਼ਹਿਰ ਅਣਮਿੱਥੇ ਸਮੇਂ ਦੇ ਲਈ ਧਰਨਾ ਦਿੱਤਾ ਜਾ ਰਿਹਾ ਹੈ। ਅੱਜ ਪੰਜਾਬ ਭਰ ਦੇ ਵਿੱਚ ਪੱਲੇਦਾਰਾਂ ਵੱਲੋਂ ਡੀਸੀ ਦਫ਼ਤਰਾਂ ਦੇ ਬਾਹਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਸੀ। ਮਾਨਸਾ ਵਿਖੇ ਪੱਲੇਦਾਰਾਂ ਵੱਲੋਂ ਸ਼ਹਿਰ ਦੇ ਵਿੱਚ ਕਾਲੀਆਂ ਝੰਡੀਆਂ ਲਾ ਕੇ ਰੋਸ ਪ੍ਰਦਰਸ਼ਨ ਕਰਦੇ ਹੋਏ ਕਚਹਿਰੀਆਂ ਵਿੱਚ ਪੁਲਿਸ ਦੀਆਂ ਰੋਕਾਂ ਨੂੰ ਤੋੜਦੇ ਹੋਏ ਡੀਸੀ ਦਫ਼ਤਰ ਦੇ ਨਜ਼ਦੀਕ ਜਾ ਪਹੁੰਚੇ, ਜਿੱਥੇ ਪੁਲਿਸ ਤੇ ਪੱਲੇਦਾਰਾਂ ਦੇ ਵਿਚਾਲੇ ਧੱਕਾ ਮੁੱਕੀ ਹੋਈ ਅਤੇ ਧੱਕਾ ਮੁੱਕੀ ਦੀਆਂ ਵਿੱਚ ਪੱਲੇਦਾਰਾਂ ਦੀਆਂ ਪੱਗਾਂ ਵੀ ਲੱਥੀਆਂ। ਇਸ ਦੌਰਾਨ ਪੱਲੇਦਾਰਾਂ ਨੇ ਕਿਹਾ ਕਿ ਪਿਛਲੇ ਸੱਤ ਮਹੀਨਿਆਂ ਤੋਂ ਉਹ ਆਪਣੀ ਮੰਗਾਂ ਨੂੰ ਲੈ ਕੇ ਸੰਗਰੂਰ ਵਿਖੇ ਪ੍ਰਦਰਸ਼ਨ ਕਰ ਰਹੇ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੱਲੇਦਾਰਾਂ ਦੇ ਨਾਲ ਕੋਈ ਵੀ ਮੀਟਿੰਗ ਨਹੀਂ ਕੀਤੀ ਤੇ ਨਾ ਹੀ ਉਹਨਾਂ ਦੀ ਮੰਗਾਂ ਵੱਲ ਧਿਆਨ ਦਿੱਤਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਭਗਵੰਤ ਮਾਨ ਨੇ ਪੱਲੇਦਾਰਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਵਿੱਚ ਠੇਕੇਦਾਰੀ ਸਿਸਟਮ ਨੂੰ ਬੰਦ ਕਰ ਦਿੱਤਾ ਜਾਵੇਗਾ, ਪਰ ਅਜੇ ਤੱਕ ਠੇਕੇਦਾਰੀ ਸਿਸਟਮ ਨੂੰ ਬੰਦ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਦੇ ਫੂਡ ਮਿਨਿਸਟਰ ਲਾਲ ਚੰਦ ਕਟਾਰੂਚੱਕ ਨੇ ਪੱਲੇਦਾਰਾਂ ਦੇ ਨਾਲ ਪਹਿਲਾਂ ਕੁਝ ਮੀਟਿੰਗਾਂ ਤਾਂ ਕੀਤੀਆਂ, ਪਰ ਹੁਣ ਪੱਲੇਦਾਰਾਂ ਨੂੰ ਪਹਿਚਾਨਣ ਤੋਂ ਵੀ ਇਨਕਾਰ ਕਰ ਦਿੱਤਾ। ਉਹਨਾਂ ਦੋਸ਼ ਲਾਇਆ ਹੈ ਕਿ ਮੰਤਰੀ ਤੱਕ ਠੇਕੇਦਾਰਾਂ ਨੇ ਵੱਧ ਚੜਾਵਾ ਚੜਾਇਆ ਹੈ, ਜਿਸ ਨਾਲ ਪੱਲੇਦਾਰਾਂ ਨੂੰ ਫੂਡ ਮਿਨਿਸਟਰੀ ਪਛਾਣਨ ਤੋਂ ਮਨਾ ਕਰ ਰਹੀ ਹੈ। ਉਹਨਾਂ ਕਿਹਾ ਕਿ ਅੱਜ ਫੂਡ ਮਿਨਿਸਟਰ ਲਾਲ ਚੰਦ ਕਟਾਰੂਚੱਕ ਅਤੇ ਪੰਜਾਬ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸਰਕਾਰ ਨੇ ਉਹਨਾਂ ਦੀ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਪ੍ਰਦਰਸ਼ਨ ਹੋਰ ਵੀ ਤਿੱਖਾ ਕੀਤਾ ਜਾਏਗਾ।
ਜਿਹੜਾ ਜੀ ਸਾਡਾ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਸੰਗਰੂਰ ਵਿਖੇ ਪੱਕਾ ਮੋਰਚਾ ਲਾਇਆ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਸਾਡੇ ਪਤਾ ਨਹੀਂ ਤਾਂ ਜਿਹੜੇ ਪੱਲੇਦਾਰ ਨੇ ਜਾਂ ਸਾਡੇ ਭਰਾ ਮਜ਼ਦੂਰ ਨੇ, ਉਹਨਾਂ ਚੋਂ ਮੁਸ਼ਕ ਮਾਰਦੀ ਆ ਮੁੱਖ ਮੰਤਰੀ ਸਾਹਿਬ ਨੂੰ। ਸਾਡੇ ਨਾਲ ਅੱਠ ਮਹੀਨਿਆਂ ਦੇ ਵਿੱਚ ਇੱਕ ਵੀ ਸਾਡੇ ਜ਼ਿੰਮੇਵਾਰਾਂ ਨਾਲ ਮੀਟਿੰਗ ਨਹੀਂ ਲੈਤੀ ਗਈ। ਪ੍ਰਸ਼ਾਸਨ ਕੰਨੀਓ ਚੰਡੀਗੜ੍ਹ ਪ੍ਰਸ਼ਾਸਨ ਜਿਹੜੇ ਸਾਡੇ ਡਾਇਰੈਕਟਰ ਨੇ ਜਾਂ ਫੂਡ ਸੈਕਟਰੀ ਆ, ਉਹਨੇ ਮੀਟਿੰਗਾਂ 'ਚ ਸਾਡੇ ਸੱਤ ਮਹੀਨੇ ਲੰਘਾਤੇ। ਕਹਿਣ ਲੱਗਿਆ ਜੀ ਮੁੱਖ ਮੰਤਰੀ ਸਾਹਿਬ ਚੋਣਾਂ 'ਚ ਬਿਜੀ ਨੇ, ਤੁਹਾਡਾ ਪੱਕਾ ਕੰਮ ਕਰਾ ਦਿਆਂਗੇ ਚੋਣਾਂ ਦੇ ਐਲਾਨ ਤੋਂ ਬਾਅਦ, ਮਤਲਬ ਜਦੋਂ ਤੁਹਾਡਾ ਕੋਡ ਆਫ ਕੰਡਕਟ ਖਤਮ ਹੋ ਗਿਆ। ਪਰੰਤੂ ਪਿਛਲੇ ਦਿਨਾਂ ਦੇ ਵਿੱਚ ਸਾਡੇ ਜਿਹੜੇ ਜ਼ਿੰਮੇਵਾਰ ਸਾਥੀਆਂ ਨਾਲ ਪੰਜਾਬ ਦੇ ਫੂਡ ਮਿਨਿਸਟਰੀ ਮਿਨਿਸਟਰ ਆ ਜਿਹੜਾ, ਉਹ ਸਾਡਾ ਮੇਰਾ ਖਿਆਲ ਹੈ ਐਸਸੀ ਭਾਈਚਾਰੇ ਚੋਂ ਆ, ਉਹ ਸਾਡੇ ਪਤਾ ਜੀ ਆਗੂਆਂ ਨੂੰ ਕੀ ਕਹਿੰਦਾ? ਕਹਿੰਦਾ ਮੈਂ ਤਾਂ ਤੁਹਾਨੂੰ ਪੱਲੇਦਾਰਾਂ ਨੂੰ ਜਾਣਦੇ ਨਹੀਂ ਵੀ ਕਿਹੜੇ ਮਜ਼ਦੂਰ ਹੋ ਤੁਸੀਂ। ਅੱਜ ਅਸੀਂ ਉਹਨੂੰ ਦੱਸ ਦੇਣ ਵਾਸਤੇ ਇਹ ਪੂਰੇ ਪੰਜਾਬ ਦੇ ਵਿੱਚ ਸਾਡਾ ਇੱਕ ਮਈ ਰੋਸ, ਇੱਕ ਦਿਨ ਦਾ ਰੋਸ ਧਰਨਾ ਸੀਗਾ। ਤੇ ਜੇਕਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸਾਡੇ ਉਹ ਸੰਗਰੂਰ ਧਰਨੇ ਦੀ ਜਿਹੜੀ ਉੱਥੇ ਟੀਮ ਹੈ ਉਹਦੇ ਨਾਲ ਮੀਟਿੰਗ ਕਰਕੇ ਸਾਡੇ ਜਿਹੜੀਆਂ ਸਮੱਸਿਆਵਾਂ ਨੇ ਉਹ ਹੱਲ ਨਾ ਕੀਤੀਆਂ। ਪਾਲਿਸੀ ਦੀ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਪੰਜਾਬ ਸਰਕਾਰ ਵੱਲੋਂ ਦੋ ਦਿਨ ਚੌਦਾਂ ਤਰੀਕ ਨੂੰ ਪੰਜਾਬ ਦੇ ਚੌਦਾਂ ਠੇਕੇਦਾਰ ਨੇ ਕੁੱਲ, ਜਿਨ੍ਹਾਂ ਨਾਲ ਕਟਾਰੂ ਚੱਕ ਨੇ ਚਾਲੀ ਕਰੋੜ ਦੇ ਵਿੱਚ ਸੌਦਾ ਕਰਕੇ ਸਾਡੇ ਨਾਲ ਜਿਹੜਾ ਵਾਅਦਾ ਕੀਤਾ ਸੀ ਉਹ ਮੁੱਕਰਨ ਦਾ ਸਬੂਤ ਦਿੱਤਾ। ਉਹਦਾ ਕਾਰਨ ਇਹ ਆ, ਪਹਿਲਾਂ ਸਾਨੂੰ ਅੱਠ ਮਹੀਨੇ ਲਾਰਿਆਂ 'ਚ ਰੱਖਿਆ, ਦੋ ਦਿਨਾਂ 'ਚ ਤਿੰਨ ਦਿਨਾਂ 'ਚ ਪਤਾ ਨਹੀਂ ਕੀ ਠੇਕੇਦਾਰਾਂ ਨੇ ਸੰਘਾਤਾ। ਸਾਨੂੰ ਤਾਂ ਇਹ ਪਤਾ ਲੱਗਿਆ ਵੀ ਚਾਲੀ ਕਰੋੜ ਰੁਪਇਆ ਲੈ ਕੇ ਉਹ ਠੇਕੇਦਾਰਾਂ ਨਾਲ ਸਮਝੌਤਾ ਕਰ ਗਿਆ ਕਿ ਤੁਸੀਂ ਇਹ ਉੱਚੇ ਰੇਟਾਂ ਤੇ ਕੰਮ ਕਰੋ, ਤੁਹਾਨੂੰ ਕੋਈ ਨਹੀਂ ਹਿਲਾ ਸਕਦਾ। ਅਸੀਂ ਪੰਜਾਬ ਦੇ ਮੁੱਖ ਮੰਤਰੀ ਤੇ ਕਟਾਰੂ ਚੱਕ ਨੂੰ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਜਦੋਂ ਪੰਜਾਹ ਕਿਲੋ ਦਾ ਗੱਟਾ ਲੈ ਕੇ ਅੜਤਾਲੀ ਤਾਪਮਾਨ 'ਚ ਪੂਰੇ ਪੰਜਾਬ ਦੇ ਵਿੱਚ ਅਨਾਜ ਭੇਜ ਸਕਦੇ ਹਾਂ, ਤਾਂ ਇਹ ਮੰਤਰੀ ਜਾਂ ਮੁੱਖ ਮੰਤਰੀ ਸਾਡੇ ਮੂਹਰੇ ਕੋਈ ਚੀਜ਼ ਨਹੀਂ। ਅਸੀਂ ਇਹਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ ਕਿ ਅਸੀਂ ਮਜ਼ਦੂਰ ਕੀ ਚੀਜ਼ ਆ।
ਇਹ ਜੀ ਸੱਤ ਮਹੀਨੇ ਸਾਨੂੰ ਧਰਨੇ ਤੇ ਬੈਠਿਆਂ ਨੂੰ ਸੰਗਰੂਰ ਹੋ ਗਿਆ ਜੀ। ਪੰਜਾਬ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ, ਕਿਉਂਕਿ ਸਾਡੀ ਤਾਂ ਇੱਕੋ ਇੱਕ ਮੰਗ ਸੀ ਵੀ ਜੋ ਕੇਂਦਰ ਸਰਕਾਰ ਦੇ ਰਿਹਾ ਹੈ, ਉਹ ਸਿੱਧਾ ਠੇਕੇਦਾਰ ਨੂੰ ਸਾਈਡ ਤੇ ਕਰਕੇ ਉਹ ਸਿੱਧੀ ਜਿਹੜੀ ਪੰਜਾਹ ਪਰਸੈਂਟ ਨਾਲ ਬੱਬ ਦੇ ਨਾਲ ਰੇਟ ਬਣਦੇ ਨੇ, ਸਾਨੂੰ ਫਿਕਸ ਕਰਕੇ ਮਜ਼ਦੂਰਾਂ ਦੇ ਖਾਤੇ ਪਾਏ ਜਾਣ। ਪਰ ਸੱਤ ਮਹੀਨੇ ਹੋ ਗਏ, ਨਾ ਤਾਂ ਅਜੇ ਤੱਕ ਸਾਨੂੰ ਮੁੱਖ ਮੰਤਰੀ ਮਿਲਿਆ, ਨਾ ਕਟਾਰੂ ਚੱਕ ਨੇ ਕੋਈ ਸਾਡੇ ਨਾਲ ਜਿਹੜਾ ਵਾਅਦਾ ਕੀਤਾ ਸੀਗਾ ਪੂਰਾ ਕਰਿਆ। ਕਿਉਂਕਿ ਬਾਈ ਤੋਂ ਇਲੈਕਸ਼ਨਾਂ ਤੋਂ ਪਹਿਲੇ ਸੰਗਰੂਰ ਦੀ ਧਰਤੀ ਤੇ ਭਗਵੰਤ ਮਾਨ ਨੇ ਆਪ ਕਿਹਾ ਸੀ ਕਿ ਸਾਡੀ ਆਮ ਆਦਮੀ ਪਾਰਟੀ ਸਰਕਾਰ ਬਣਾਓ, ਸਾਰਾ ਠੇਕੇਦਾਰ ਸਿਸਟਮ ਖਤਮ ਕਰ ਦਿਆਂਗੇ। ਪਰ ਠੇਕੇਦਾਰ ਸਿਸਟਮ ਤੇ ਖਤਮ ਕੀ ਕਰਨਾ ਸੀ, ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਮਜ਼ਦੂਰ ਪ੍ਰਤੀ ਇੱਕ ਸ਼ਬਦ ਵੀ ਜੇ ਉਹਨੇ ਬੋਲਿਆ ਹੋਵੇ। ਸਾਡੇ ਅੰਦਰ ਰੋਸ ਸੀਗਾ ਵੀ ਸਾਡੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ। ਜਿਹੜੀ ਕੇਂਦਰ ਨੇ ਪੰਜਾਬ ਸਰਕਾਰ ਨੇ ਇੱਕ ਨਵੀਂ ਪਾਲਿਸੀ ਲਾਗੂ ਕੀਤੀ ਹੈ, ਉਹਦਾ ਅਸੀਂ ਕੱਲ੍ਹ ਉਹ ਪ- ਜਿਹੜੀ ਪ- ਪਾਲਿਸੀ ਦਾ ਅਸੀਂ ਡਟ ਕੇ ਵਿਰੋਧ ਕੀਤਾ ਹੈ। ਉਹ ਪਾਲਿਸੀ ਸਾਡੀ ਵੀ ਹੈ। ਅੱਜ ਜਿਹੜੀ ਸਾਡੀਆਂ ਸਾਰੇ ਪੰਜਾਬ ਦੇ ਜ਼ਿਲ੍ਹਾ ਪੱਧਰੀ ਰੈਲੀਆਂ ਹੋ ਰਹੀਆਂ, ਸਾਡੇ ਅੰਦਰ ਰੋਸ ਸੀ, ਗੁੱਸਾ ਸੀ, ਤਾਂ ਹੀ ਅਸੀਂ ਡੀਸੀ ਦਫ਼ਤਰ ਅੱਗੇ ਘੇਰਨ ਲੱਗੇ ਸੀ। ਪਰ ਚਲੋ ਚਲੋ ਪ੍ਰਸ਼ਾਸਨ ਨਾਲ ਤਾਂ ਧੱਕਾ ਮੁੱਕੀ ਹੁੰਦੀ ਰਹਿੰਦੀ, ਕੋਈ ਗੱਲ ਨਹੀਂ, ਇਹ ਸਾਡੇ ਆਪ ਦੇ ਹੀ ਨੇ ਅਫਸਰਸ਼ਾਹੀ, ਪਰ ਡੀਸੀ ਨੂੰ ਸਾਡਾ ਮੰਗ ਪੱਤਰ ਲੈ ਕੇ ਜਾਣਾ ਚਾਹੀਦਾ ਜੀ।
ਮੰਗਾਂ ਤਾਂ ਸਾਡੀਆਂ ਦੋ ਹੀ ਮੰਗਾਂ ਨੇ ਜੀ ਸਾਡੀਆਂ। ਸਾਨੂੰ ਪ੍ਰਸ਼ਾਸਨ ਨੇ ਇਹ ਕਿਹਾ ਸੀ ਵੀ ਪੰਜਾਹ ਪਰਸੈਂਟ ਅਬੱਬ ਠੇਕੇਦਾਰੀ ਖਤਮ ਕਰਕੇ ਤੁਹਾਨੂੰ ਸਿੱਧਾ ਸੰਭਾ ਦਾਂਗੇ, ਤੁਹਾਡੇ ਨਾਲ ਸਿੱਧੇ ਐਗਰੀਮੈਂਟ ਕਰਾਂਗੇ। ਪੰਜਾਬ ਸਰਕਾਰ ਨੇ ਸਾਡੇ ਨਾਲ ਧੋਖਾ ਕਰਿਆ, ਸਾਨੂੰ ਇਹ ਪਾਲਿਸੀ ਕੱਢ ਕੇ ਠੇਕੇਦਾਰੀ ਦੇ ਰੂਪ 'ਚ ਲਿਆਤਾ। ਇਹ ਅਸੀਂ ਪਾਲਿਸੀ ਦਾ ਵਿਰੋਧ ਕਰਦੇ ਹਾਂ, ਜੱਸ ਕੇ ਵਿਰੋਧ ਕਰਾਂਗੇ। ਜੇ ਸਰਕਾਰ ਨੇ ਸਾਡੀ ਕੋਈ ਨਾ ਵੀ ਗੱਲ ਸੁਣੀ, ਐਦੋਂ ਵੀ ਤਿੱਖਾ ਸੰਘਰਸ਼ ਅਸੀਂ ਕਰਾਂਗੇ।
ਪਿਛਲੇ ਸੱਤ ਮਹੀਨਿਆਂ ਤੋਂ ਲੈ ਕੇ ਧਰਨਾ ਚੱਲਿਆ ਆ ਰਿਹਾ ਹੈ। ਜਾਇਜ਼ ਮੰਗਾਂ ਨੇ, ਕੋਈ ਸਰਕਾਰ ਦੇ ਤੋਂ ਕੋਈ ਫਾਲਤੂ ਵਾਧਾ ਨਹੀਂ ਮੰਗਿਆ ਜਾਂਦਾ। ਜੋ ਜਾਇਜ਼ ਰੇਟ ਸਰਕਾਰ ਪਹਿਲਾਂ ਦੇ ਰਹੀ ਹੈ ਪੰਜਾਹ ਪਰਸੈਂਟ ਅਬੱਬ ਦੇ ਹਿਸਾਬ ਨਾਲ, ਸਾਨੂੰ ਇਹਨਾਂ ਨੇ ਲਾਰਾ ਲਾਇਆ ਚੋਣਾਂ ਦੇ ਵਿੱਚ, ਜਿਹੜੀਆਂ ਐਮਪੀ ਦੀਆਂ ਚੋਣਾਂ ਲੰਘ ਕੇ ਗਈਆਂ ਨੇ, ਕਿ ਜਿਹੜਾ ਤੁਹਾਡਾ ਰੇਟ ਹੈ ਐਸ ਓ ਆਰ ਦਾ, ਉਹ ਤੁਹਾਡੇ ਫਿਕਸ ਰੇਟਾਂ ਦੇ ਵਿੱਚ ਤੈਅ ਕਰਕੇ ਤੁਹਾਨੂੰ ਸਿੱਧਾ ਤੁਹਾਨੂੰ ਅਦਾਇਗੀ ਕਰਨੀ ਸ਼ੁਰੂ ਕਰ ਦਾਂਗੇ। ਤੁਹਾਡਾ ਕੰਮ ਕਰਿਆ ਪਿਆ, ਪਰ ਚੋਣਾਂ ਲੰਘਣ ਦੇ ਬਾਵਜੂਦ ਨਾਲ ਦੀ ਨਾਲ ਹੀ ਉਹੀ ਜਿਹੜੀ ਪੁਰਾਣੀ ਪਾਲਿਸੀ ਸੀ ਠੇਕੇਦਾਰਾਂ ਵਾਲੀ, ਉਹੀ ਚੱਕ ਕੇ ਸਰਕਾਰ ਨੇ ਸਾਡੇ ਉੱਤੇ ਥੋਪਤੀ। ਪਰ ਆਹ ਦੇਖੋ, ਨਾਲ ਨਾਲ ਜੇ ਮਜ਼ਦੂਰ ਪ੍ਰੋਟੈਸਟ ਕਰਦਾ ਤਾਂ ਪ੍ਰਸ਼ਾਸਨ ਵੱਲੋਂ ਉਹਨਾਂ ਦੀਆਂ ਪੱਗਾਂ ਵੀ ਲਾਹੀਆਂ ਜਾਂਦੀਆਂ ਨੇ, ਉਹਨਾਂ ਨਾਲ ਧੱਕਾ ਮੁੱਕੀ ਕੀਤਾ ਜਾਂਦਾ, ਗੱਲ ਨਹੀਂ ਸੁਣੀ ਜਾਂਦੀ ਕਿਸੇ ਵੀ ਪ੍ਰਕਾਰ ਦੀ।